ਪੀਸੀਆਰ ਵਾਲੇ ਲੈ ਕੇ ਦੋ ਸਟਾਫ ਜੈਂਟਸ ਲੈ ਕੇ ਇਹ ਉੱਥੇ ਪਹੁੰਚ ਗਿਆ, ਨਾਲ ਹੀ ਇਹਨੇ ਕੈਮਰਾ ਔਨ ਕਰ ਲਿਆ। ਸੋ ਇਹ ਬਦਤਮੀਜ਼ੀ ਕਰਨ ਲੱਗ ਪਿਆ, ਗੱਡੀ ਦੀ ਚੈਕਿੰਗ ਕਰੋ, ਇਹ ਉਹ ਹੈ।
ਇੱਥੇ ਕਿਹੜੀ ਔਨ ਡਿਊਟੀ ਤੁਸੀਂ, ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਹੋ ਔਨ ਡਿਊਟੀ ਹੋ ਕੇ?
ਔਨ ਡਿਊਟੀ ਮੈਂ ਸੀਗੀ, ਮੇਰੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈਂ? ਨਹੀਂ, ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ? ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਕਿ ਨਾਕੇ ਦੀ ਬੰਦੀ ਹੋਈ ਹੈ, ਇਹ ਗੱਲ ਬਿਲਕੁਲ ਝੂਠੀ ਹੈ, ਬਿਲਕੁਲ ਗਲਤ ਗੱਲ ਹੈ। ਨਾਕੇ ਸੰਬੰਧੀ ਕੋਈ ਗੱਲ ਨਹੀਂ ਹੋਈ, ਨਾ ਉਸ ਟਾਈਮ ਉੱਥੇ ਕੋਈ ਨਾਕਾ ਸੀਗਾ, ਨਾ ਉੱਥੇ ਕੋਈ ਪੁਲਿਸ ਸੀਗੀ। ਸਾਡੀ ਗੱਡੀ ਪਾਰਕਿੰਗ 'ਚ ਸੀ, ਅਸੀਂ ਪਾਰਕਿੰਗ 'ਚ ਹੀ ਖੜੇ ਸੀਗੇ, ਇਹ ਪੁਲਿਸ ਲੈ ਕੇ ਪਾਰਕਿੰਗ 'ਚ ਆਏ।
ਕੀ ਕਰ ਰਹੇ ਸੀ ਗੱਡੀ 'ਚ? ਕੀ
ਭੈਣਾਂ ਨੂੰ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਜੌਬ ਤੇ ਸੀ, ਠੀਕ ਹੈ ਨਾ?
ਇੱਥੇ ਕਿਹੜੀ ਤੁਸੀਂ
ਦਾ ਕੰਮ ਹੈ। ਡਰਾਇਆ ਧਮਕਾਇਆ ਕਿ ਤੁਹਾਨੂੰ ਗੱਡੀ ਚੈੱਕ ਕਰਨੀ ਪੈਣੀ, ਤੁਸੀਂ ਗੱਡੀ ਚੈੱਕ ਕਰੋ। ਤੁਸੀਂ ਇਹਦੇ ਲਾਈਵ ਵੀਡੀਓ 'ਚ ਵੀ ਦੇਖ ਸਕਦੇ ਹੋ ਪੁਲਿਸ ਨਾਲ ਕਿੱਦਾਂ ਬੋਲ ਰਿਹਾ, ਕੀ ਹਿਸਾਬ ਇਹਦੇ ਸੰਬੰਧੀ ਇਹਦੀ ਰੂਡ ਬਿਹੇਵ ਹੋ ਰਿਹਾ।
ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ? ਕੀ ਡੀਸੀ ਲੱਗੀ ਹੈ?
ਤੇ ਸਾਨੂੰ ਬਾਹਰ ਆ ਕੇ ਉੱਥੇ ਨੇ ਗਨ ਦੀ ਨੋਕ ਤੇ ਸਾਨੂੰ ਧਮਕੀ ਦਿੱਤੀ ਹੈ, ਕਿਉਂਕਿ ਇਹਨੇ ਜਿੱਦਾਂ ਮੇਰੀ ਗੱਡੀ ਰੋਕੀ, ਮੈਂ ਸ਼ੀਸ਼ਾ ਡਾਊਨ ਕਰਨ ਲੱਗੀ ਤੇ ਮੇਰੇ ਨਾਲ ਮੇਰੀ ਸਿਸਟਰ ਸੀਗੀ, ਇਹਨੇ ਜਿੱਦਾਂ ਗਨ ਕੱਢੀ ਹੈ, ਸਿਸਟਰ ਮੇਰੀ ਕਹਿੰਦੀ ਦੀਦੀ ਉਹਨੇ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. 1 ਤੇ 2 ਦੀ ਦਰਮਿਆਨੀ ਰਾਤ jalandhar ਰੇਲਵੇ ਸਟੇਸ਼ਨ ਤੋਂ ਇੱਕ ਤਸਵੀਰਾਂ ਸਾਹਮਣੇ ਆਈਆਂ ਸੀ, ਜਿਹਦੇ ਵਿੱਚ ਇੱਕ ਮਹਿਲਾ ਨੂੰ ਕਿਸੇ ਵੱਲੋਂ ਪੁੱਛਿਆ ਜਾ ਰਿਹਾ ਸੀਗਾ ਕਿ ਤੁਸੀਂ ਕੌਣ ਹੋ, ਔਰ ਪੁਲਿਸ ਨੂੰ ਕਿਹਾ ਜਾ ਰਿਹਾ ਸੀ ਕਿ ਤੁਹਾਡੀ ਜਿਹੜੀ ਗੱਡੀ ਦੀ ਚੈਕਿੰਗ ਕਰਵਾਈ ਜਾਣੀ ਚਾਹੀਦੀ ਹੈ, ਔਰ ਪੁਲਿਸ ਉਸਦੇ ਕਹਿਣ ਤੇ ਚੈਕਿੰਗ ਕਰਦੀ ਹੈ। ਹਾਲਾਂਕਿ ਉਸ ਸਮੇਂ ਮਹਿਲਾ ਪੁਲਿਸ ਨਾਲ ਨਹੀਂ ਸੀਗੀ, ਲੇਕਿਨ ਫਿਰ ਵੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਔਰ ਉਸ ਦੇ ਬਾਅਦ ਉਸ ਮਹਿਲਾ ਵੱਲੋਂ ਜਿਹੜਾ ਦੱਸਿਆ ਵੀ ਜਾਂਦਾ ਹੈਗਾ ਆਪਣੇ ਬਾਰੇ, ਲੇਕਿਨ ਉਸ ਦੇ ਬਾਅਦ ਵੀ ਪੁਲਿਸ ਜਿਹੜਾ ਹੈਗਾ ਉਹਦੇ ਵਿੱਚ ਕੁਝ ਨਹੀਂ ਕਰਦੇ। ਫਿਲਹਾਲ ਉਹ ਮਹਿਲਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਸਰ ਖੁਸ਼ੀ।
ਖੁਸ਼ੀ ਜੀ, ਉਸ ਦਿਨ ਰਾਤ ਨੂੰ ਕੀ ਹੋਇਆ ਸੀਗਾ ਜਦੋਂ ਤੁਸੀਂ ਰੇਲਵੇ ਸਟੇਸ਼ਨ ਦੇ ਬਾਹਰ ਆ ਕੇ ਤੁਹਾਡੀ ਗੱਡੀ ਰੋਕੀ ਗਈ ਹੈ, ਪੁਲਿਸ ਨੇ ਬਕਾਇਦਾ ਤੁਹਾਡੀ ਚੈਕਿੰਗ ਵੀ ਕੀਤੀ ਹੈ, ਕੀ ਕਾਰਨ ਰਿਹਾ?
ਸਰ ਐਕਚੁਅਲੀ ਮੇਰਾ ਇਵੈਂਟਸ ਦਾ ਕੰਮ ਹੈਗਾ, ਅਸੀਂ ਉਸ ਟਾਈਮ ਨਾਈਟ ਤੋਂ ਲੇਟ ਫ੍ਰੀ ਹੋਏ ਸੀਗੇ ਤੇ ਅਸੀਂ ਰੋਟੀ ਖਾਣ ਵਾਸਤੇ ਰੇਲਵੇ ਸਟੇਸ਼ਨ ਚਲੇ ਗਏ। ਜਿੱਦਾਂ ਅਸੀਂ ਰੇਲਵੇ ਸਟੇਸ਼ਨ ਅੰਦਰ ਐਂਟਰ ਹੋਏ ਹਾਂ, ਢਾਬੇ ਦੇ ਕੋਲ ਅਸੀਂ ਰੁਕੇ ਆ, ਦੋ ਮੁੰਡੇ ਮਾਸਕ ਵਿੱਚ ਸੀਗੇ, ਔਨ ਬਾਈਕ ਤੇ ਸੀਗੇ। ਉਹਨਾਂ ਨੇ ਸਾਨੂੰ ਗਲਤ ਕਮੈਂਟ ਵੀ ਕੀਤੀ, ਗਲਤ ਵਰਡ ਯੂਜ਼ ਕੀਤੇ, ਜਿਸ ਕਾਰਨ ਕਿ ਅਸੀਂ ਉਹਨਾਂ ਨੂੰ ਬੋਲੇ ਆ ਕਿ ਇੱਦਾਂ ਨਹੀਂ ਹੁੰਦਾ ਭਾਜੀ, ਅਸੀਂ ਖਾਨਦਾਨੀ ਕੁੜੀਆਂ ਵਾਂ, ਕੋਈ ਦੂਸਰੇ ਲੈਵਲ ਦੀਆਂ ਕੁੜੀਆਂ ਨਹੀਂ ਹੈਗੀਆਂ। ਉਸ ਦੌਰਾਨ ਉਹਨੇ ਸਾਨੂੰ ਧਮਕੀ ਦਿੱਤੀ, ਕਹਿੰਦਾ ਤੂੰ ਦੇਖ ਮੈਂ ਤੇਰੇ ਨਾਲ ਕਰਦਾ ਕੀ ਆ। ਸਾਡੀ ਜਾਨ ਨੂੰ ਖਤਰਾ ਸੀਗਾ। ਅਸੀਂ ਗੱਡੀ ਸਾਈਡ ਤੇ ਲਗਾ ਕੇ, ਪਾਰਕਿੰਗ 'ਚ ਗੱਡੀ ਲਗਾ ਕੇ ਅਸੀਂ ਅੰਦਰ ਗਏ। ਜਿੱਦਾਂ ਹੀ ਰੇਲਵੇ ਸਟੇਸ਼ਨ ਦੇ ਐਂਟਰ ਹੁੰਦੇ ਸਾਰ ਹੀ ਮੇਰੇ ਇੱਕ ਨੋਨ 'ਚ ਸੀਗੇ ਪੁਲਿਸ ਕਾਂਸਟੇਬਲ, ਜਿਨ੍ਹਾਂ ਦੀ ਵੀਡੀਓ ਵੀ ਇਹਨਾਂ ਨੇ ਵਾਇਰਲ ਕੀਤੀ ਵੀ ਸਾਡੇ ਨਾਲ, ਉਹ ਮੇਰੇ ਬ੍ਰਦਰ ਸੀਗੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਇਸ ਟਾਈਮ ਇੱਥੇ ਕੀ ਹੋਇਆ? ਤੇ ਅਸੀਂ ਕਿਹਾ ਕੁਛ ਨਹੀਂ ਭਾਜੀ, ਅਸੀਂ ਖਾਣਾ ਖਾਣ ਵਾਸਤੇ ਆਏ ਹਾਂ, ਸਾਨੂੰ ਥੋੜੀ 10 ਮਿੰਟ ਵਾਸਤੇ ਪਿਓਰਟੀ ਚਾਹੀਦੀ, ਕਿਉਂਕਿ ਸਾਨੂੰ ਦੋ ਮੁੰਡਿਆਂ ਨੇ ਬਾਹਰ ਗਲਤ ਕਮੈਂਟ ਕੀਤੇ ਨੇ, ਸਾਡੀ ਜਾਨ ਨੂੰ ਖਤਰਾ ਹੈ।
ਤੇ ਉਹਨਾਂ ਨੇ ਆਪਣੇ ਸੀਨੀਅਰ ਇੰਸਪੈਕਟਰ ਨੂੰ ਪੁੱਛਿਆ, ਸੀਨੀਅਰ ਇੰਸਪੈਕਟਰ ਨੇ ਕਿਹਾ ਕੋਈ ਚੱਕਰ ਨਹੀਂ ਸਰ, ਤੁਸੀਂ ਜਾਓ, ਇਹਨਾਂ ਨੂੰ ਬੱਚਿਆਂ ਨੂੰ ਰੋਟੀ ਖਾ ਕੇ ਇਹਨਾਂ ਨੂੰ ਸੇਫਲੀ ਘਰ ਭੇਜ ਕੇ ਤੁਸੀਂ ਅੰਦਰ ਆ ਜਾਓ। Then ਅਸੀਂ ਜਿੱਦਾਂ ਆਏ ਹਾਂ, ਭਾਜੀ ਸਾਡੇ ਮਗਰ ਆਏ ਆ, ਅਸੀਂ ਖਾਣਾ ਖਾ ਰਹੀਆਂ ਸੀਗੀਆਂ ਤਿੰਨੇ ਕੁੜੀਆਂ ਤੇ ਭਾਜੀ ਬਾਹਰ ਖੜੇ ਸੀਗੇ। ਇਹ ਮੁੰਡਾ ਉਦੋਂ ਮਾਸਕ ਤੋਂ ਬਿਨਾਂ ਆਇਆ, ਇਹਨੇ ਸਾਨੂੰ ਪੁੱਛਿਆ ਕਿ ਕੋਈ ਇਸ਼ੂ ਹੈ, ਕੋਈ ਗੱਲ ਹੈ? ਤੇ ਅਸੀਂ ਭਾਜੀ ਨੇ ਕਿਹਾ ਨਹੀਂ, ਮੇਰੇ ਨੌਨ ਚ ਨੇ, ਮੇਰੇ ਰਿਲੇਟਿਵ ਨੇ ਤੇ ਅਚਾਨਕ ਅਸੀਂ ਇੱਥੇ ਮਿਲੇ ਆ। ਤੇ ਮੈਨੂੰ ਵੀ ਪੁੱਛਿਆ, ਮੈਂ ਵੀ ਸੇਮ ਇਹੀ ਕਿਹਾ ਕਿ ਨਹੀਂ, ਮੇਰੇ ਬ੍ਰਦਰ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਸੋ ਇਸੇ ਕਰਕੇ ਮੈਨੂੰ ਸ਼ੋਰਟੀ ਹੋ ਗਈ ਕਿ ਇਹੀ ਮੁੰਡੇ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ। ਜਿੰਨੀ ਦੇਰ ਤੱਕ ਮੈਂ ਆਪਣੇ ਬ੍ਰਦਰ ਨੂੰ ਦੱਸਣ ਹੀ ਲੱਗੀ ਸੀਗੀ ਕਿ ਭਾਜੀ ਇਹ ਸੀਗੇ ਦੋ ਮੁੰਡੇ, ਉਹਨੇ ਸੈਕਿੰਡ ਇਹ ਸੀ ਆਪਣੀ ਪੀਸੀਆਰ ਵਾਲੇ ਲੈ ਕੇ ਦੋ ਸਟਾਫ ਜੈਂਟਸ ਲੈ ਕੇ ਇਹ ਉੱਥੇ ਪਹੁੰਚ ਗਿਆ, ਨਾਲ ਹੀ ਇਹਨੇ ਕੈਮਰਾ ਔਨ ਕਰ ਲਿਆ। ਸੋ ਇਹ ਬਦਤਮੀਜ਼ੀ ਕਰਨ ਲੱਗ ਪਿਆ, ਗੱਡੀ ਦੀ ਚੈਕਿੰਗ ਕਰੋ, ਇਹ ਵੋ ਹੈ। ਤੇ ਇਹਨੂੰ ਮੈਂ ਕਿਹਾ ਕਿ ਤੂੰ ਹੁੰਨਾ ਕੌਣ ਹੈ ਮੇਰੀ ਗੱਡੀ ਦੀ ਚੈਕਿੰਗ ਕਰਨ ਵਾਲਾ, ਤੈਨੂੰ ਅਥਾਰਟੀ ਕਿਹਨੇ ਦਿੱਤੀ ਮੇਰੀ ਗੱਡੀ ਦੀ ਚੈਕਿੰਗ ਕਰਨ ਨੂੰ? ਸੋ ਇਹ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ, ਬਹੁਤ ਹੀ ਰੂਡ ਬਿਹੇਵ ਕੀਤਾ। ਬਾਏ ਦਾ ਵੇ, ਜਿਹੜੀ ਇਹਨੇ ਗੱਲ ਕਹੀ ਕਿ ਨਾਕੇ ਦੀ ਬੰਦੀ ਹੋਈ ਹੈ, ਇਹ ਗੱਲ ਬਿਲਕੁਲ ਝੂਠੀ ਹੈ, ਬਿਲਕੁਲ ਗਲਤ ਗੱਲ ਹੈ। ਨਾਕੇ ਸੰਬੰਧੀ ਕੋਈ ਗੱਲ ਨਹੀਂ ਹੋਈ, ਨਾ ਉਸ ਟਾਈਮ ਉੱਥੇ ਕੋਈ ਨਾਕਾ ਸੀਗਾ, ਨਾ ਉੱਥੇ ਕੋਈ ਪੁਲਿਸ ਸੀਗੀ। ਸਾਡੀ ਗੱਡੀ ਪਾਰਕਿੰਗ 'ਚ ਸੀਗੀ, ਅਸੀਂ ਪਾਰਕਿੰਗ 'ਚ ਹੀ ਖੜੇ ਸੀਗੇ, ਇਹ ਪੁਲਿਸ ਲੈ ਕੇ ਪਾਰਕਿੰਗ 'ਚ ਆਇਆ ਤੇ ਉੱਥੇ ਇਹਨੇ ਬਦਤਮੀਜ਼ੀ ਕੀਤੀ, ਇਹਨੇ ਗੱਡੀ ਵੀ ਚੈਕਿੰਗ ਕੀਤੀ, ਕਹਿੰਦਾ ਸਾਨੂੰ ਗੱਡੀ ਚੈਕਿੰਗ ਕਰਾਓ, ਇੱਦਾਂ ਉੱਦਾਂ। ਮੈਂ ਕਿਹਾ ਤੂੰ ਗੱਡੀ ਨਹੀਂ ਚੈੱਕ ਕਰ ਸਕਦਾ, ਗੱਡੀ ਮੇਰੀ ਪਾਰਕਿੰਗ 'ਚ, ਤੇਰੀ ਹਿੰਮਤ ਨਹੀਂ ਹੈਗੀ ਹੱਥ ਲਾਉਣ ਦੀ। ਕਹਿੰਦਾ ਤੂੰ ਮੈਨੂੰ ਜਾਣਦੀ ਨਹੀਂ ਮੈਂ ਕੌਣ ਹੈ, ਮੈਂ ਇੱਕ ਰਿਪੋਰਟਰ ਦਾ, ਮੇਰਾ ਅਧਿਕਾਰ ਹੈ, ਮੇਰਾ ਹੱਕ ਹੈ, ਠੀਕ ਹੈ। ਚਲੋ ਪੁਲਿਸ ਕਾਂਸਟੇਬਲ ਗੱਡੀ ਨਹੀਂ ਸੀ ਚੈੱਕ ਕਰ ਰਹੇ, ਇਹਨੇ ਜ਼ਬਰਦਸਤੀ ਚੈੱਕ ਕਰਾਈ। ਉਹਨਾਂ ਵਿੱਚੋਂ ਇੱਕ ਇੰਸਪੈਕਟਰ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਉਹਨਾਂ ਦਾ ਸਾਡੇ ਕਾਂਸਟੇਬਲ ਖੜਾ, ਉਹਨੇ ਕਹਿ ਰਿਹਾ ਕਿ ਮੇਰੇ ਨੋਨ 'ਚ ਨੇ, ਮੇਰੇ ਰਿਸ਼ਤੇਦਾਰ ਹੈ ਤੇ ਸਾਡਾ ਫਰਜ਼ ਨਹੀਂ ਬਣਦਾ ਗੱਡੀ ਚੈੱਕ ਕਰਨ ਦਾ। ਤੇ ਇਹਨੇ ਪੁਲਿਸ ਨੂੰ ਡਰਾਇਆ ਧਮਕਾਇਆ ਕਿ ਤੁਹਾਨੂੰ ਗੱਡੀ ਚੈੱਕ ਕਰਨੀ ਪੈਣੀ, ਤੁਸੀਂ ਗੱਡੀ ਚੈੱਕ ਕਰੋ। ਤੁਸੀਂ ਇਹਦਾ ਲਾਈਵ ਵੀਡੀਓ 'ਚ ਵੀ ਦੇਖ ਸਕਦੇ ਹੋ ਪੁਲਿਸ ਨਾਲ ਕਿੱਦਾਂ ਬੋਲ ਰਿਹਾ, ਕੀ ਹਿਸਾਬ ਇਹਦੇ ਸੰਬੰਧੀ ਇਹਦੀ ਰੂਡ ਬਿਹੇਵ ਹੋ ਰਿਹਾ। ਤੇ ਇਹਨਾਂ ਨੇ ਗੱਡੀ ਵੀ ਚੈੱਕ ਕੀਤੀ, ਗੱਡੀ ਵਿੱਚੋਂ
ਮੈਂ ਤਸਵੀਰਾਂ ਦੇਖੀਆਂ, ਉਹਦੇ ਵਿੱਚ ਤੁਸੀਂ ਵੀ ਬਹਿਸਬਾਜ਼ੀ ਕਰਦੇ ਨਜ਼ਰ ਆਏ।
ਬਿਲਕੁਲ ਸਰ, ਇਸ ਗੱਲ ਬਿਲਕੁਲ ਸਰ।
ਅਕਸਰ ਦੋਵਾਂ 'ਚ ਬਹੁਤ ਬਹੁਤ ਜ਼ਿਆਦਾ ਬਹਿਸਬਾਜ਼ੀ ਹੋਈ। ਕਾਰਨ ਕੀ ਸੀਗਾ ਬਹਿਸਬਾਜ਼ੀ ਕਰਨ ਦਾ?
ਸਰ, ਇਹ ਮੈਨੂੰ ਨਹੀਂ ਪਤਾ ਕਿ ਇਹ ਕਾਰਨ ਕੀ ਸੀਗਾ, ਇਸ ਮੁੰਡੇ ਦੀ ਮੇਰੇ ਨਾਲ ਕੀ ਦੁਸ਼ਮਣੀ ਜਾਂ ਕਿਹਦੀ ਕੀ ਦੁਸ਼ਮਣੀ ਜਾਂ ਕੀ ਖੁੰਦਕ ਹੈ ਕਿ ਜਿਹੜਾ ਇਹ ਸਭ ਕੁਝ ਮੇਰੇ ਨਾਲ ਹੋਇਆ। ਮੈਨੂੰ ਇਸ ਲਾਈਨ 'ਚ 5 ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਦੀ ਮੇਰੇ ਨਾਲ ਹਾਦਸਾ ਨਹੀਂ ਹੋਇਆ, ਇਹ ਮੇਰੇ ਨਾਲ ਫਸਟ ਟਾਈਮ ਹੋਇਆ। ਇਸ ਦਾ ਕਾਰਨ ਮੈਨੂੰ ਵੀ ਨਹੀਂ ਪਤਾ ਕਿ ਇਸ ਦੀ ਖੁੰਦਕਬਾਜ਼ੀ ਪਿੱਛੇ ਕੌਣ ਹੈ, ਕਿਹਦੀ ਰੰਜਿਸ਼ ਹੈ, ਕੀ ਮੇਰੇ ਤੋਂ ਚਾਹੁੰਦਾ ਹੈ ਜਾਂ ਕੀ ਚਾਹੁੰਦੀ ਹੈ। ਮੈਨੂੰ ਨਹੀਂ ਇਸ ਚੀਜ਼ ਬਾਰੇ ਨੌਲੇਜ ਕਿ ਕੌਣ ਹੈ। ਅਗਰ ਕਿਸੇ ਦੀ ਕੋਈ ਰੰਜਿਸ਼ ਹੈ, ਕਿਸੇ ਦੀ ਸਾਜ਼ਿਸ਼ਬਾਜ਼ੀ, ਮੇਰੇ ਨਾਲ ਸਿੱਧੀ ਗੱਲ ਕਰੋ, ਕਿਉਂਕਿ ਮੇਰੀ ਜਾਨ ਨੂੰ ਖਤਰਾ ਹੈ।
ਜੇ ਗੱਲ ਕੀਤੀ ਜਾਵੇ ਤੇ ਜਦੋਂ ਤੁਹਾਡੀ ਬਹਿਸਬਾਜ਼ੀ ਹੋਈ ਹੈ ਜਾਂ ਤੁਹਾਡੇ ਨਾਲ ਜੋ ਗੱਲਬਾਤ ਹੋਈ ਹੈ, ਉਸ ਦੇ ਬਾਅਦ ਪੁਲਿਸ ਵੱਲੋਂ ਉੱਥੇ ਜਿਹੜੀ ਲੇਡੀਜ਼ ਫੋਰਸ ਸੀਗੀ ਉਸ ਸਮੇਂ ਜਦੋਂ ਗੱਡੀ ਦੀ ਚੈਕਿੰਗ?
ਜੀ ਨਹੀਂ।
ਜੀ।
ਨਹੀਂ ਸਰ, ਉੱਥੇ ਕੋਈ ਲੇਡੀ ਕਾਂਸਟੇਬਲ ਨਹੀਂ ਸੀਗੇ, ਜੈਂਟਸ ਕਾਂਸਟੇਬਲ ਦੋ ਸੀਗੇ, ਨਾਲ ਹੀ ਮੁੰਡੇ ਦੋ ਆਏ ਸੀਗੇ। ਇਹਨਾਂ ਨੇ ਪੁਲਿਸ ਨੂੰ ਡਰਾਇਆ ਧਮਕਾਇਆ ਕਿ ਚੈਕਿੰਗ ਕਰੋ। ਪੁਲਿਸ ਵਾਲੇ ਗੱਡੀ ਨੂੰ ਹੱਥ ਨਹੀਂ ਸੀ ਪਾ ਰਹੇ, ਉਹ ਨਹੀਂ ਸੀ ਚੈਕਿੰਗ ਕਰ ਰਹੇ, ਬਲਕਿ ਇਹਨੇ ਪ੍ਰੈਸ਼ਰਾਈਜ਼ ਕੀਤਾ ਪੁਲਿਸ ਵਾਲਿਆਂ ਨੂੰ ਕਿ ਗੱਡੀ ਦੀ ਚੈਕਿੰਗ ਹੋਣੀ ਚਾਹੀਦੀ, ਮੈਂ ਗੱਡੀ ਚੈੱਕ ਕਰਨ ਤੋਂ ਬਿਨਾਂ ਨਹੀਂ ਜਾਣਾ। ਉਹ ਤੂੰ ਇਹ ਧਮਕੀਆਂ ਦੇ ਰਿਹਾ ਕਿ ਤੂੰ ਜਾਣਦੀ ਨਹੀਂ ਮੈਨੂੰ, ਮੈਂ ਕੌਣ ਆ, ਇਹ ਹੈ ਉਹ ਹੈ। ਸੋ ਇਸ ਤੋਂ ਬਾਅਦ ਜਦੋਂ ਅਸੀਂ ਉੱਥੋਂ ਨਿਕਲੇ, ਸਾਨੂੰ ਪੁਲਿਸ ਕਾਂਸਟੇਬਲ ਵਾਲਿਆਂ ਨੇ ਕਿਹਾ ਕਿ ਮੈਡਮ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ।
ਅਸੀਂ ਉੱਥੋਂ ਆਏ ਆ, ਇਹਨੇ ਬਾਅਦ ਚ ਸਾਨੂੰ ਬਾਹਰ ਆ ਕੇ ਉੱਥੇ ਇਹਨੇ ਗਨ ਦੀ ਨੋਕ ਤੇ ਸਾਨੂੰ ਧਮਕੀ ਦਿੱਤੀ ਹੈ, ਕਿਉਂਕਿ ਇਹਨੇ ਜਿੱਦਾਂ ਮੇਰੀ ਗੱਡੀ ਰੋਕੀ, ਮੈਂ ਸ਼ੀਸ਼ਾ ਡਾਊਨ ਕਰਨ ਲੱਗੀ ਤੇ ਮੇਰੇ ਨਾਲ ਮੇਰੀ ਸਿਸਟਰ ਸੀਗੀ। ਇਹਨੇ ਜਿੱਦਾਂ ਗਨ ਕੱਢੀ ਹੈ, ਸਿਸਟਰ ਮੇਰੀ ਕਹਿੰਦੀ, "ਦੀਦੀ, ਉਹਨੇ ਗਨ ਕੱਢੀ ਹੈ," ਤੇ ਮੈਂ ਸ਼ੀਸ਼ਾ ਥੋੜਾ ਡਾਊਨ ਕੀਤਾ। ਇਹਨੇ ਉਸ ਟਾਈਮ ਮੈਨੂੰ ਜੀ ਸਰ, ਗਨ ਇਹਨੇ ਕੱਢੀ ਸੀ।
ਤੁਸੀਂ ਗਨ ਦੇਖੀ ਹੈ ਕੋਈ? ਕਿੱਥੇ ਕੱਢੀ ਸੀ ਇਹ?
ਸਰ, ਰੇਲਵੇ ਸਟੇਸ਼ਨ ਤੋਂ ਅੱਗੇ। ਜਦੋਂ ਅਸੀਂ ਨਿਕਲ ਆਏ ਹਾਂ ਬਾਹਰ, ਉਸ ਤੋਂ ਬਾਅਦ ਇਹ ਸਾਡੇ ਮਗਰ ਫੇਰ ਆਏ।
ਪਰ ਜਦੋਂ ਤੁਸੀਂ ਉੱਥੋਂ ਨਿਕਲੇ ਹੋ, ਗੱਡੀ ਤਾਂ ਬਹੁਤ ਤੇਜ਼ ਗਈ ਹੈ ਤੁਹਾਡੀ।
ਸਰ, ਗੱਡੀ ਤੇਜ਼ ਸੀਗੀ, ਅੱਗੇ ਜਾ ਕੇ ਮੈਂ ਸਲੋ ਹੋ ਗਈ ਸੀਗੀ, ਕਿਉਂਕਿ ਉਸ ਟਾਈਮ ਮੈਨੂੰ ਇਹ ਸੀਗਾ, ਮੈਨੂੰ ਖਤਰਾ ਸੀਗਾ, ਇਹਦੇ ਤੋਂ ਕੁਝ ਵੀ ਕਰ ਸਕਦਾ ਸੀ। Then ਜਿੱਦਾਂ ਮੈਂ ਰੇਲਵੇ ਸਟੇਸ਼ਨ ਤੋਂ ਅੱਗੇ ਗਈ।
ਪਰ ਪੁਲਿਸ ਕੋਲ ਖੜੀ, ਫਿਰ ਕਿਸ ਗੱਲ ਦਾ ਖਤਰਾ ਸੀ?
ਸਰ, ਪੁਲਿਸ ਕੋਲ ਖੜੀ ਸੀਗੀ, ਬਟ ਉਸ ਟਾਈਮ ਪੁਲਿਸ ਨੇ ਵੀ ਕੁਝ ਨਹੀਂ ਇਹਨੂੰ ਕਿਹਾ।
ਰਿਸ਼ਤੇਦਾਰ ਤੁਸੀਂ ਕਿਹਾ?
ਮੈਂ ਇਹ ਸਵਾਲ ਪੁਲਿਸ ਵਾਲਿਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜੇ ਗੱਡੀ ਨਾਕੇ ਤੇ ਖੜੀ ਕੀਤੀ ਜਾਂਦੀ, ਤੁਸੀਂ ਮੇਰੀ ਚੈਕਿੰਗ ਕਰਦੇ ਬੋਲਦੇ, ਬਟ ਮੇਰੀ ਗੱਡੀ ਨਾਕੇ ਤੇ ਨਹੀਂ ਸੀਗੀ। ਉਸ ਟਾਈਮ ਪੁਲਿਸ ਨੇ ਵੀ ਕੋਈ ਸਵਾਲ ਜਵਾਬ ਨਹੀਂ ਕੀਤਾ, ਪੁਲਿਸ ਨੇ ਵੀ ਇਹਨਾਂ ਨੂੰ ਨਹੀਂ ਰੋਕਿਆ। ਇਹਦਾ ਕਾਰਨ ਕੀ ਹੈ? ਇਹ ਪੁਲਿਸ ਮੈਨੂੰ ਦੱਸ ਸਕਦੀ ਹੈ ਕਿ ਇਹਦਾ ਕਾਰਨ ਕੀ, ਕਿ ਉਹਨੂੰ ਕਿਉਂ ਨਹੀਂ ਰੋਕਿਆ ਗਿਆ, ਕਿਉਂ ਉਹਨੂੰ ਇਸ ਚੀਜ਼ ਦੀ ਵੀਡੀਓ ਵਾਇਰਲ ਕੀਤੀ ਗਈ ਹੈ? ਕੀ ਗਲਤ ਸੀਗੇ ਅਸੀਂ? ਜਸਟ ਅਸੀਂ ਰੋਟੀ ਖਾ ਰਹੇ, ਖਾਣਾ ਖਾ ਰਹੇ ਸੀਗੇ, ਇਹਦੇ 'ਚ ਅਸੀਂ ਕੁਝ ਗਲਤ ਨਹੀਂ ਸੀਗੇ।
ਤੁਹਾਨੂੰ ਲੱਗਦਾ ਕਿ ਤੁਹਾਡੀ ਇਮੇਜ ਨੂੰ ਜਿਹੜਾ ਨੁਕਸਾਨ ਪਹੁੰਚਾ
ਬਿਲਕੁਲ ਸਰ, ਪਹੁੰਚਿਆ ਹੋਇਆ, ਕਿਉਂਕਿ ਇਸ ਮੁੰਡੇ ਨੇ ਮੇਰੀ ਬਹੁਤ ਜ਼ਿਆਦਾ ਵੀਡੀਓ ਵਾਇਰਲ ਕਰ ਦਿੱਤੀ, ਬਲਕਿ ਕਾਰਨ ਕੁਝ ਵੀ ਨਹੀਂ ਹੈਗਾ। ਗੱਡੀ ਵੀ ਚੈਕਿੰਗ ਹੋਈ ਹੈ, ਗੱਡੀ 'ਚ ਵੀ ਇਹਨਾਂ ਨੂੰ ਕੁਝ ਬਰਾਮਦ ਨਹੀਂ ਹੋਇਆ।
ਤੇ ਕਿਤੇ ਨਾ ਕਿਤੇ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਹੋਈ।
ਬਿਲਕੁਲ ਸਰ, ਬਿਲਕੁਲ। ਮੇਰੀ ਇਮੇਜ ਤੇ ਗੱਲ ਉੱਠੀ, ਕਿਉਂਕਿ ਮੇਰਾ ਕਰੀਅਰ ਹੈ, ਮੇਰਾ ਕੰਮ ਹੈ। ਕੱਲ ਨੂੰ ਇਸ ਚੀਜ਼ ਦਾ ਅਸਰ ਮੇਰੇ ਕੰਮ ਤੇ ਪੈ ਰਿਹਾ, ਕਿਉਂਕਿ 5 ਸਾਲ ਹੋ ਗਏ ਇਸ ਕੰਮ ਕਰਦਿਆਂ ਨੂੰ, ਮੇਰਾ ਆਪਣਾ ਗਰੁੱਪ ਹੈ, ਮੈਂ ਕੰਮ ਕਰ ਰਹੀ ਹਾਂ। ਕੱਲ ਨੂੰ ਮੈਂ ਹੋਰ ਵੀ ਕਿਤੇ ਜੁੜਨਾ ਇਸ ਕੰਮ ਦੇ ਅਕੋਰਡਿੰਗ, ਇਸ ਚੀਜ਼ ਦਾ ਅਸਰ ਮੇਰੇ ਕੰਮ ਤੇ ਪੈ ਰਿਹਾ, ਇਸ ਚੀਜ਼ ਦਾ ਅਸਰ ਮੇਰੇ ਕਰੀਅਰ ਤੇ ਪੈ ਰਿਹਾ।
ਤੇ ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੋਲ ਗਏ ਹੋ, ਸ਼ਿਕਾਇਤ ਕੋਈ ਦਰਜ ਕਰਵਾ ਕੇ ਆਏ ਹੋ?
ਜੀ ਬਿਲਕੁਲ ਸਰ, ਮੈਂ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਕਿਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਸਰ, ਸਾਡੇ ਆਪਣੇ ਸੰਦੀਪ ਸਰ ਨਾਲ ਹੋਈ ਹੈ ਗੱਲ, ਜਿਹੜੇ ਜੁਆਇੰਟ ਸੀਪੀ ਸਰ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਇੱਕ ਸਰ ਹੋਰ ਸੀਗੇ ਮਨਪ੍ਰੀਤ ਢਿੱਲੋਂ ਸਰ, ਉਹਨਾਂ ਨਾਲ ਵੀ ਗੱਲ ਹੋ ਚੁੱਕੀ ਹੈ।
ਤੁਸੀਂ ਉਹਨਾਂ ਨੂੰ ਪੁੱਛਿਆ ਹੈਗਾ ਕਿ ਜਦੋਂ ਮੇਰੀ ਗੱਡੀ ਚੈਕਿੰਗ ਹੋਈ ਆ, ਉੱਥੇ ਕੋਈ ਮਹਿਲਾ ਸਟਾਫ ਨਹੀਂ ਸੀ, ਨਾ ਮਹਿਲਾ ਸਟਾਫ ਬੁਲਾਇਆ ਗਿਆ, ਲੇਕਿਨ ਉੱਥੇ ਜਿਹੜੇ ਜੈਂਟਸ ਜਿਹੜੀ ਪੁਲਿਸ ਸੀਗੀ ਉਹੀ ਜਿਹੜੀ ਚੈਕਿੰਗ ਕਰ ਰਹੀ, ਕਿਉਂਕਿ ਅਸੀਂ ਤਸਵੀਰਾਂ 'ਚ ਦੇਖਿਆ ਕਿ ਸਿਰਫ ਲੇਡੀਜ਼ ਹੀ ਉਹਦੇ ਵਿੱਚ ਦੋ ਤੋਂ ਤਿੰਨ ਬੈਠੀਆਂ ਹੋਈਆਂ ਸੀ ਤੁਹਾਡੇ ਨਾਲ।
ਜੀ ਸਰ, ਲੇਡੀਜ਼, ਅਸੀਂ ਸਿਰਫ ਲੇਡੀਜ਼ ਕੁੜੀਆਂ ਹੀ ਸੀਗੀਆਂ ਅਸੀਂ ਤਿੰਨ, ਉਸ ਤੋਂ ਇਲਾਵਾ ਕੋਈ ਚੌਥਾ ਬੰਦਾ ਨਹੀਂ ਸੀਗਾ, ਨਾ ਹੀ ਕਿਸੇ ਨਾਲ ਸਾਡੀ ਕੋਈ ਗੱਲਬਾਤ ਸੀਗੀ। ਅਸੀਂ ਤਿੰਨ ਕੁੜੀਆਂ ਖਾਣਾ ਹੀ ਖਾ ਰਹੀਆਂ ਸੀਗੀਆਂ ਉੱਥੇ, ਹੋਰ ਕੁਝ ਨਹੀਂ ਸੀਗਾ ਵਿੱਚ।
ਤੇ ਹੁਣ ਪੁਲਿਸ ਵੱਲੋਂ, ਅਧਿਕਾਰੀਆਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਵੱਲੋਂ ਤਾਂ ਇਹੀ ਗੱਲ ਕਹੀ ਗਈ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਏਗੀ, ਤੁਹਾਡਾ ਜੋ ਇਨਸਾਫ ਹੈ ਤੁਹਾਨੂੰ ਦਵਾਇਆ ਜਾਏਗਾ, ਕਿਉਂਕਿ ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਗਲਤੀ ਉਹਦੀ ਹੈ। ਇੱਕ ਤੇ ਲੇਡੀ ਕਾਂਸਟੇਬਲ ਨਹੀਂ ਸੀਗੀ ਉੱਥੇ, ਦੂਸਰਾ ਗੱਡੀ ਪਾਰਕਿੰਗ 'ਚ ਸੀਗੀ, ਇਹਨੇ ਪ੍ਰੈਸ਼ਰਾਈਜ਼ ਕੀਤਾ ਪੁਲਿਸ ਨੂੰ ਕਿ ਇਹਨਾਂ ਦੀ ਗੱਡੀ ਚੈੱਕ ਕੀਤੀ ਜਾਵੇ।
ਤੇ ਤੁਹਾਨੂੰ ਲੱਗ ਰਿਹਾ ਹੈ ਕਿਤੇ ਨਾ ਕਿਤੇ ਮਹਿਲਾਵਾਂ ਨੂੰ ਲੈ ਕੇ ਜਿੱਥੇ ਸਰਕਾਰ ਜਾਂ ਐਨਜੀਓ ਗੱਲ ਕਰਦੇ ਨੇ ਕਿ ਸੁਰੱਖਿਅਤ ਰਹਿਣ ਨੂੰ ਲੈ ਕੇ ਜਾਂ ਉਹਨਾਂ ਦੇ ਆਰਕਸ਼ਣ ਨੂੰ ਲੈ ਕੇ, ਲੱਗ ਰਿਹਾ ਕਿ ਇਦਾਂ ਦੇ ਮਾਹੌਲ ਦੇ ਵਿੱਚ ਮਹਿਲਾਵਾਂ ਸੁਰੱਖਿਅਤ ਨੇ? ਕਿਉਂਕਿ ਬਹੁਤ ਸੇ ਇਨਸੀਡੈਂਟ ਹਜੇ ਤੱਕ ਆ ਚੁੱਕੇ ਨੇ ਸਾਹਮਣੇ।
ਜੀ ਨਹੀਂ ਸਰ, ਮੇਰੇ ਹਿਸਾਬ ਨਾਲ ਤੇ ਕੁੜੀਆਂ ਚਾਹੇ ਮਹਿਲਾਵਾਂ ਕਿਤੇ ਵੀ ਸੇਫ ਨਹੀਂ ਹੈਗੀਆਂ, ਕਿਉਂਕਿ ਜਿੱਥੇ ਇਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ, ਹੱਕ 'ਚ ਖਲੋਣਾ ਚਾਹੀਦਾ, ਉੱਥੇ ਖਲੋਂਦੇ ਨਹੀਂ। ਜਿੱਥੇ ਕੁੜੀਆਂ ਸਹੀ ਨੇ, ਜਿੱਥੇ ਕੁੜੀਆਂ ਬਿਲਕੁਲ ਰਾਈਟ ਨੇ, ਉਹਨਾਂ ਦੇ ਖਿਲਾਫ ਇਹ ਐਕਸ਼ਨ ਲੈ ਰਹੇ ਨੇ, ਬਲਕਿ ਜਿੱਥੇ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਉੱਥੇ ਨਹੀਂ ਲੈ ਰਹੇ।
ਕਿਉਂਕਿ ਹੁਣ ਤੁਸੀਂ ਜਸਟ ਵੀ ਥੋੜਾ ਟਾਈਮ ਹੀ ਹੋਇਆ, 13 ਸਾਲ ਦੀ ਕੁੜੀ ਨਾਲ ਜੋ ਕੁਝ ਵੀ ਹੋਇਆ, ਉਸ ਕੁੜੀ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਸ ਕੁੜੀ ਦੇ ਕਾਤਿਲ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਬਲਕਿ ਜਿਹੜੇ ਬੰਦੇ ਸਹੀ ਨੇ, ਜਸਟ ਇੱਕ ਰੋਟੀ ਖਾਣ ਵਾਸਤੇ ਗਏ ਨੇ, ਉਹਨਾਂ ਦੇ ਖਿਲਾਫ ਇੰਨਾ ਕੁਛ ਇਹਨਾਂ ਨੇ ਕਰ ਦਿੱਤਾ। ਜਿਹੜੀ 13 ਸਾਲ ਦੀ ਮਾਸੂਮ ਬੱਚੀ ਨਾਲ ਇਹ ਸਭ ਕੁਝ ਹੋਇਆ, ਉਹਨੂੰ ਇਨਸਾਫ ਦਿਵਾਉਣ।
ਤੇ ਪੰਜਾਬ ਮਹਿਲਾ ਕਮਿਸ਼ਨ ਨੂੰ ਇਸ ਬਾਬਤ ਵੀ ਸ਼ਿਕਾਇਤ ਕਰੋਗੇ?
ਬਿਲਕੁਲ ਸਰ, ਮੈਂ ਕਰੂੰਗੀ ਕਿਉਂਕਿ ਮੈਂ ਗਲਤ ਹੈ ਹੀ ਨਹੀਂ।
ਮਿਲੋਗੇ ਉਹਨਾਂ ਨੂੰ ਜਾ ਕੇ?
ਮੈਂ ਬਿਲਕੁਲ ਮਿਲੂੰਗੀ ਸਰ।
ਰਾਜ ਲਾਲੀ ਦਿਲ?
ਬਿਲਕੁਲ ਮਿਲੂੰਗੀ ਮੈਂ।
ਤੇ ਕੀ ਕਹਿਣਾ ਚਾਹੋਗੇ ਪੁਲਿਸ ਨੂੰ, ਅਧਿਕਾਰੀਆਂ ਨੂੰ ਜਾਂ ਸਮਾਜ ਨੂੰ ਲੈ ਕੇ?
ਮੈਂ ਤੇ ਇਹੀ ਕਹਿਣਾ ਚਾਹਾਂਗੀ ਭਾਈ, ਕੁੜੀਆਂ ਸੇਫ ਨਹੀਂ ਹੈਗੀਆਂ ਕਿਤੇ ਵੀ, ਪਰ ਜਿੱਥੇ ਕੁੜੀਆਂ ਦੇ ਨਾਲ ਗਲਤ ਹੋ ਰਿਹਾ, ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਆਪਣੇ ਖਿਲਾਫ, ਉਹਨਾਂ ਨੂੰ ਆਪਣੇ ਹੱਕ 'ਚ ਬੋਲਣਾ ਚਾਹੀਦਾ। ਜੇ ਅਸੀਂ ਆਵਾਜ਼ ਨਹੀਂ ਚੱਕਾਂਗੇ, ਇੱਦਾਂ ਦੇ ਆਰੋਪੀ ਸਾਡਾ ਬਹੁਤ ਫਾਇਦਾ ਚੱਕਣਗੇ। ਕਿਉਂਕਿ ਅੱਜ ਮੈਂ ਵਾਂ, ਅੱਜ ਉਸ ਮੁੰਡੇ ਨੇ ਮੇਰੇ ਨਾਲ ਗਲਤ ਕੀਤਾ, ਮੇਰੀ ਵੀਡੀਓ ਵਾਇਰਲ ਕੀਤੀ, ਅੱਜ ਮੈਂ ਦੱਬ ਕੇ ਬਹਿ ਜਾਂਦੀ, ਕੱਲ੍ਹ ਉਹ ਕਿਸੇ ਕੁੜੀ ਨਾਲ ਕੁਝ ਵੀ ਗਲਤ ਕਰ ਸਕਦਾ ਹੈ। ਇਸ ਕਰਕੇ ਮੈਨੂੰ ਪਤਾ ਕਿ ਮੈਂ ਸਹੀ ਹਾਂ। ਮੇਰੀ ਗੱਡੀ 'ਚ ਕੋਈ ਬਰਾਮਦ ਨਹੀਂ ਹੋਇਆ ਅਸਲਾ ਜਾਂ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ, ਨਾ ਅਸੀਂ ਕਿਸੇ ਨੇ ਡਰਿੰਕ ਕੀਤੀ ਸੀਗੀ, ਨਾ ਕੋਈ ਅਸੀਂ ਨਸ਼ੀਲੇ ਪਦਾਰਥ 'ਚ ਸੀ। ਮੈਂ ਆਵਾਜ਼ ਚੱਕ ਰਹੀ ਆਪਣੇ ਖਿਲਾਫ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹਨੇ ਮੇਰੇ ਵਿਦਆਊਟ ਪਰਮਿਸ਼ਨ ਮੇਰੀ ਵੀਡੀਓ ਵਾਇਰਲ ਕੀਤੀ, ਉਹਦਾ ਹੱਕ ਨਹੀਂ ਬਣਦਾ।
ਬਿਲਕੁਲ, ਕਿਉਂਕਿ ਇਹ ਇੱਕ ਜਿਹੜਾ ਕ੍ਰਿਮੀਨਲ ਵੀ ਹੈਗਾ ਆ, ਕਿਉਂਕਿ ਇਹਦੇ ਵਿੱਚ ਕੋਰਟ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਕਿਸੇ ਦੀ ਤੁਸੀਂ ਇਸ ਤਰ੍ਹਾਂ ਵੀਡੀਓ ਵੀ ਨਹੀਂ ਬਣਾ ਸਕਦੇ ਹੋ ਕਿਸੇ ਦੇ ਬਾਰੇ, ਜਦ ਤੱਕ ਉਹ ਅਗਲਾ ਪਰਮਿਸ਼ਨ ਨਹੀਂ ਦਿੰਦਾ ਹੈਗਾ ਆ। ਤੇ ਤੁਹਾਨੂੰ ਲੱਗ ਰਿਹਾ ਹੈ ਕਿ ਅਦਾਲਤਾਂ ਦੇ ਵੀ ਜਿਹੜੇ ਆਦੇਸ਼ ਹੈਗੇ ਨੇ, ਉਹਨਾਂ ਨੂੰ ਵੀ ਤਾਕ ਤੇ ਰੱਖ ਕੇ ਜਿਹੜਾ ਫਿਰ ਵੀ ਇਹ ਕੰਮ ਹੋ ਰਿਹਾ?
ਬਿਲਕੁਲ ਸਰ, ਇਹ ਤੇ ਚਲੋ ਜੱਜ ਸਾਹਿਬਾਂ ਨੇ ਬਹੁਤ ਵਾਰੀ ਕਿਹਾ ਕਿ ਕਿਸੇ ਵੀ ਧੀ ਭੈਣ ਦਾ ਜਾਂ ਕਿਸੇ ਮੁੰਡੇ ਦਾ ਫੇਸ ਨਹੀਂ ਰਿਵੀਲ ਕੀਤਾ ਜਾਏਗਾ। ਜੇ ਉਸ ਗੱਲ ਸੱਚ ਤੁਹਾਨੂੰ ਦੱਸ ਰਿਹਾ ਤੇ ਉੱਥੇ ਤੁਹਾਨੂੰ ਗੱਲ ਖਤਮ ਕਰਨੀ ਚਾਹੀਦੀ। ਜੇ ਉਹ ਬੰਦਾ ਗਲਤ ਹੈ, ਫਿਰ ਤੁਸੀਂ ਮੀਡੀਆ ਤੇ ਫੈਲਾਓ ਖਬਰ। ਬਲਕਿ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੋਈ, ਜਸਟ ਅਸੀਂ ਰੋਟੀ ਖਾ ਰਹੇ ਸੀਗੇ, ਰੋਟੀ ਖਾਣ ਦੇ ਮਾਮਲੇ 'ਚ ਇਹਨੇ ਇੰਨਾ ਵੱਡਾ ਇਸ਼ੂ ਕਰ ਦਿੱਤਾ। ਗੱਡੀ ਪਾਰਕਿੰਗ 'ਚ ਸੀਗੀ। ਬਾਕੀ ਇਹਨੇ ਗੱਲ ਝੂਠੀ ਸਾਬਿਤ ਕਰ ਰਿਹਾ ਕਿ ਗੱਡੀ ਜਿਹੜੀ ਉਹ ਨਾਕੇਬੰਦੀ ਤੇ ਫੜੀ ਗਈ ਸੀ। ਬਿਲਕੁਲ ਨਹੀਂ ਗੱਡੀ ਨਾਕੇਬੰਦੀ ਤੇ ਫੜੀ ਗਈ, ਗੱਡੀ ਮੇਰੀ ਰੇਲਵੇ ਸਟੇਸ਼ਨ ਦੇ ਅੰਦਰ ਪਾਰਕ 'ਚ ਸੀ।
ਬਿਲਕੁਲ, ਹੋਰ ਵੀ ਮਹਿਲਾ ਉਹਨਾਂ ਦੇ ਨਾਲ ਦੇ ਨੇ। ਕੀ ਕਹਿਣਾ ਚਾਹੋਗੇ ਮੈਮ, ਕਿਵੇਂ ਦੇਖਦੇ ਹੋ ਇਸ ਇੰਸੀਡੈਂਟ ਨੂੰ?
ਦੇਖੋ, ਬਹੁਤ ਹੀ ਜ਼ਿਆਦਾ ਤੁਹਾਨੂੰ ਪਤਾ ਹੈ ਘਿਨੌਣੀ ਹਰਕਤ ਕੀਤੀ ਏ ਤੇ ਬਾਕੀ ਇਹਨੇ ਮੈਨੂੰ ਰਾਤੀ ਕੰਟੈਕਟ ਕੀਤਾ। ਅਸੀਂ ਸੀਪੀ ਮੈਡਮ ਧਨਪ੍ਰੀਤ ਮੈਡਮ ਨੂੰ ਉਸੇ ਟਾਈਮ ਮੈਸੇਜ ਵੀ ਕੀਤਾ, ਲਿੰਕ ਵੀ ਸ਼ੇਅਰ ਕੀਤਾ। ਉਹਨਾਂ ਨੇ ਇਹਨਾਂ ਨਾਲ ਗੱਲ ਵੀ ਕੀਤੀ। ਫਿਰ ਉਹਨਾਂ ਨੇ ਕ੍ਰਿਸ਼ੀ ਜੈਨ ਮੈਡਮ ਏਡੀਸੀਪੀ ਨੇ, ਉਹਨਾਂ ਦਾ ਵੀ ਇਹਨਾਂ ਨੂੰ ਕਾਲ ਆਈ ਰਾਤ ਨੂੰ, ਸਾਰਾ ਇਹਨਾਂ ਕੋਲੋਂ ਸੁਣਿਆ ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ, ਕੰਪਲੇਂਟ ਦਿੱਤੀ ਏ। ਉਹਨਾਂ ਨੇ ਏਡੀਸੀਪੀ ਕ੍ਰਿਸ਼ੀ ਜੈਨ ਨੂੰ ਮਾਰਕ ਕੀਤੀ ਏ ਤੇ ਜੋ ਵੀ ਹੈਗਾ ਕਹਿੰਦੇ ਜਿੱਦੀ ਵੀ ਗਲਤੀ ਉਹ ਹੈਗੀ ਤੇ ਉਹ ਗਲਤੀ ਹੈ, ਸਾਰਾ ਕੁਝ ਤੁਹਾਨੂੰ ਵੀ ਦਿਖ ਰਿਹਾ, ਸਭ ਨੂੰ ਦਿਖ ਰਿਹਾ। ਤੇ ਉੱਥੇ ਹੋਰ ਵੀ ਸਾਰੇ ਪੱਤਰਕਾਰ ਆਏ ਸੀ ਇਹਨਾਂ ਦੇ ਅਗੇਂਸਟ, ਸ਼ਿਵ ਸੈਨਾ ਵਾਲੇ ਵੀ ਆਏ ਸੀ ਇਹਨਾਂ ਦੇ ਅਗੇਂਸਟ ਕਾਰਵਾਈ ਕਰਨ ਲਈ ਕਿ ਇਹ ਮੁੰਡੇ ਦਾ ਕੰਮ ਹੀ ਇਹੀ ਹੈ, ਕਿਉਂਕਿ ਪਹਿਲੇ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਮੁੰਡਾ ਕੌਣ ਹੈ। ਬਾਅਦ ਵਿੱਚ ਜਦੋਂ ਉਹ ਵੀਡੀਓ ਦੇ ਵਿੱਚ ਦੇਖੋ ਲਾਸਟ ਤੇ ਬੋਲਿਆ ਕਿ ਮੈਂ ਰੰਜਨ ਥਾਪਰ ਆ, ਤੇ ਉਹ ਸਾਰਿਆਂ ਨੇ ਸੁਣਿਆ ਵੀ ਹੈਗਾ। ਤੇ ਫਿਰ ਬਾਅਦ ਵਿੱਚ ਅਸੀਂ ਇਹਨਾਂ ਉਹਦੀ ਸਾਰਾ ਦੇਖਿਆ ਕਿ ਕਿੱਥੋਂ ਇਹ ਰਹਿਣ ਵਾਲਾ, ਕਿੱਥੇ ਕੌਣ ਹੈ ਰੰਜਨ ਥਾਪਰ। ਉਹਦੀ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ, ਅਸੀਂ ਖੁਦ ਆਪਣੇ ਬਿਹਾਫ ਤੇ ਕੀਤੀ ਹੈ ਤੇ ਉਹਦਾ ਰਿਕਾਰਡ ਵੀ ਕ੍ਰਿਮੀਨਲ ਪਾਇਆ ਗਿਆ ਹੈ, ਜੋ ਕਿ 4 ਨੰਬਰ ਥਾਣੇ 'ਚ ਵੀ ਮੌਜੂਦ ਹੈ ਇਹਦਾ, ਕਿ ਹੁਣੇ ਹੀ ਇਹਦੇ ਤੇ ਕੋਈ ਕਾਂਡ ਵੀ ਹੋਇਆ ਸੀ ਥੋੜਾ ਟਾਈਮ ਪਹਿਲੇ ਤੇ ਉਹਦੇ ਇਹ ਜ਼ਮਾਨਤ ਤੇ ਆਇਆ ਹੋਇਆ ਬਾਹਰ।
ਤੇ ਬਾਕੀ ਅਸੀਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ ਤੇ ਉਹਨਾਂ ਨੇ ਸਾਨੂੰ ਬਹੁਤ ਆਸ਼ਵਾਸਨ ਦਵਾਇਆ ਕਿ ਅਸੀਂ ਪੂਰਾ ਤੇ ਪੂਰਾ ਇਨਸਾਫ ਦਵਾਇਆ ਜਾਏਗਾ।
ਜਿਹੜੇ ਦਾਅਵੇ ਕੀਤੇ ਜਾਂਦੇ ਸਰਕਾਰ ਵੱਲੋਂ, ਸਮਾਜ ਵੱਲੋਂ ਮਹਿਲਾਵਾਂ ਨੂੰ ਲੈ ਕੇ, ਲੱਗ ਰਿਹਾ ਦਾਅਵਿਆਂ ਦੀ ਪੋਲ ਹੁਣ ਖੁੱਲਦੀ ਪਈ ਹੈ?
ਦੇਖੋ ਜੀ, ਮੈਂ ਪੋਲ ਤੇ ਆਪਾਂ ਨਹੀਂ ਕਹਿ ਸਕਦੇ ਕਿ ਖੁੱਲਦੀ ਪਈ ਹੈ। ਅਸੀਂ ਇਹੀ ਕਹਿ ਸਕਦੇ ਹਾਂ ਜਿੱਥੇ ਜਿੱਥੇ ਸਾਨੂੰ ਕੋਈ ਵੀ ਸੁਰੱਖਿਅਤ ਨਹੀਂ ਹੈਗੇ, ਜਿੱਥੇ ਤੱਕ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਿੱਥੇ ਲਾਅ ਐਂਡ Order ਬਿਲਕੁਲ ਫੇਲ ਹੈ, ਠੀਕ ਨਾ, ਉਹ ਫੇਲ ਹੈ, ਬਿਲਕੁਲ ਫੇਲ ਹੈ, ਕਿਉਂਕਿ ਦੇਖੋ ਕਿ ਜਦੋਂ ਰਾਤ ਦੀ ਗੱਡੀ ਦੀ ਚੈਕਿੰਗ ਹੋਣੀ ਹੈ, ਉੱਥੇ ਮਹਿਲਾ ਕਾਂਸਟੇਬਲ ਹੋਣੀ ਜ਼ਰੂਰੀ ਸੀ।
ਕਿਉਂਕਿ ਸੁਰੱਖਿਅਤ ਰਹਿਣ ਲਾਅ ਐਂਡ ਆਰਡਰ ਲੱਗ ਰਿਹਾ maintain? Police ਦਾ ਲਾਅ ਐਂਡ ਆਰਡਰ ਫੇਲ ਹੈ ਨਾ?
ਕਿਸੇ ਦਾ ਰਾਈਟ ਨਹੀਂ ਹੈਗਾ ਕਿ ਆਪਾਂ ਕਿਸੇ ਦੀ ਗੱਡੀ ਦੀ ਤਲਾਸ਼ੀ ਲਈਏ। ਚਲੋ ਉਹਨਾਂ ਨੇ ਇਹ ਲੇਡੀਜ਼ ਹੋਣ ਕਰਕੇ ਕੰਮ ਤੋਂ ਆਈਆਂ, ਘਬਰਾ ਵੀ ਗਈਆਂ ਨੇ। ਰੱਬ ਨਾ ਕਰੇ ਕੁਛ ਹੈਪਨਿੰਗ ਹੋ ਜਾਂਦੀ ਤੇ ਫਿਰ ਕੀ ਹੁੰਦਾ? ਜਿਵੇਂ 13 ਸਾਲ ਦੀ ਕੁੜੀ ਨਾਲ ਹੁਣੇ ਹੋਇਆ, ਪੂਰਾ ਪੰਜਾਬ ਇਸ ਗੱਲ ਦੀ ਰੋਸ਼ ਵਿੱਚ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਰਾਤੀ ਫੇਰ ਕੁਛ ਹੋ ਜਾਂਦਾ ਤੇ ਫੇਰ ਕਿੱਥੇ ਆਪਾਂ ਮੂੰਹ ਦਿਖਾਉਣ ਜੋਗੇ ਰਹਿੰਦੇ। ਤੇ ਸੋ ਸਾਨੂੰ ਸੀਪੀ, ਜੁਆਇੰਟ ਸੀਪੀ ਸਾਹਿਬ ਨੇ ਕਿਹਾ ਕਿ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਤੇ ਜੋ ਵੀ ਹੁੰਦਾ, ਮਤਲਬ ਕਿ ਸਾਰੀ ਤੁਹਾਡੇ ਫੇਵਰ 'ਚ ਜੋ ਵੀ ਹੋਏਗਾ ਅਸੀਂ ਕਰਾਂਗੇ। Thank you.
ਬਿਲਕੁਲ। ਸੋ ਇਹ ਸਨ ਉਹ ਮਹਿਲਾ ਜਿਨ੍ਹਾਂ ਦੇ ਨਾਲ ਉਹ ਇਨਸੀਡੈਂਟ ਹੋਇਆ ਹੈ, ਜਿਨ੍ਹਾਂ ਦੀ ਤਸਵੀਰਾਂ ਵਾਇਰਲ ਹੋਈਆਂ ਹੈ। ਉਹਨਾਂ ਨੇ ਹੁਣ ਕਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਪੁਲਿਸ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਗਿਆ। ਇੱਕ ਉਹਨਾਂ ਨੇ ਹੋਰ ਵੀ ਸਵਾਲ ਉਠਾਇਆ ਹੈ ਕਿ ਜਦੋਂ ਮੇਰੀ ਚੈਕਿੰਗ ਕੀਤੀ ਗਈ ਗੱਡੀ ਦੀ, ਉਸ ਸਮੇਂ ਮਹਿਲਾ ਅਧਿਕਾਰੀ ਕਿਉਂ ਨਹੀਂ ਮੌਜੂਦ ਸੀ, ਮਹਿਲਾ ਕਾਂਸਟੇਬਲ ਕਿਉਂ ਨਹੀਂ ਮੌਜੂਦ ਸੀਗੀ? ਔਰ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਦਾਲਤ ਵੱਲੋਂ ਜਿਹੜਾ ਸਾਫ਼ ਕਿਹਾ ਗਿਆ ਹੈ ਕਿ ਬਗੈਰ ਕਿਸੇ ਪਰਮਿਸ਼ਨ ਤੇ ਖਾਸ ਕਰ ਮਹਿਲਾਵਾਂ ਨੂੰ, ਬੱਚਿਆਂ ਨੂੰ ਲੈ ਕੇ ਉਹਨਾਂ ਦਾ ਫੇਸ ਜਿਹੜਾ ਉਜਾਗਰ ਨਹੀਂ ਕਰ ਸਕਦੇ, ਲੇਕਿਨ ਉਹ ਵੀ ਇਹ ਇਨਸੀਡੈਂਟ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, jalandhar।